PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪਹਾੜਾਂ 'ਚ ਪੈ ਰਹੀ ਲਗਾਤਾਰ ਬਰਸਾਤ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਹਾਲਾਤ ਖਰਾਬ ਹੋ ਚੁੱਕੇ ਨੇ। ਗੱਲ ਹਿਮਾਚਲ ਪ੍ਰਦੇਸ਼ ਔਰ ਪੰਜਾਬ ਦੀ ਗੱਲ ਕਰ ਰਹੇ ਹਾਂ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਪਿਛਲੇ ਕਈ ਦਿਨਾਂ ਤੋਂ ਹੋ ਰਹੀ ਹੈ। ਖਬਰਾਂ ਇਹ ਵੀ ਨੇ ਕਿ ਮੰਡੀ ਜ਼ਿਲ੍ਹੇ ਦੇ ਵਿੱਚ ਤਾਂ ਪਿਛਲੇ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਕਿ ਸੂਰਜ ਨੇ ਦਰਸ਼ਨ ਤੱਕ ਨਹੀਂ ਦਿੱਤੇ। ਲਗਾਤਾਰ ਬਰਸਾਤ ਪੈ ਰਹੀ ਹੈ ਔਰ ਪਹਾੜੀ ਇਲਾਕਿਆਂ ਦੇ ਵਿੱਚ ਕਲਾਊਡ ਬਸਟ ਲਗਾਤਾਰ ਹੋ ਰਿਹਾ ਹੈ, ਜੋ ਬੱਦਲ ਨੇ ਉਹ ਲਗਾਤਾਰ ਫਟ ਰਹੇ ਨੇ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਉਹਦੇ ਅਸਰ ਦੇ ਕਾਰਨ ਜਿਹੜੇ ਕਿ ਨਦੀਆਂ ਨਾਲੇ ਨੇ ਉਹ ਉਫਾਨ ਤੇ ਨੇ। ਆਖਿਰਕਾਰ ਜਿਹੜੇ ਪਹਾੜਾਂ ਦੇ ਵਿੱਚ ਨਦੀਆਂ ਨਾਲੇ ਨੇ, ਆਣਾ ਤਾਂ ਉਹਨਾਂ ਨੇ ਮੈਦਾਨਾਂ ਵੱਲ ਹੀ ਹੈ ਤੇ ਉਹਦਾ ਅਸਰ ਪੈ ਰਿਹਾ ਹੈ ਪੰਜਾਬ ਦੀਆਂ ਦਰਿਆਵਾਂ ਦੇ ਉੱਤੇ। ਹੁਣ ਉਹ ਦਰਿਆ ਵੀ ਉਫਾਨ ਦੇ ਉੱਤੇ ਨੇ। ਜਿਹੜੇ ਇਹਨਾਂ ਦਰਿਆਵਾਂ ਦਾ ਕੰਢੇ ਲੋਕ ਰਹਿੰਦੇ ਨੇ ਜਾਂ ਏਰੀਏ ਵਸੇ ਹੋਏ ਨੇ, ਉਹਨਾਂ ਦੇ ਕੀ ਹਾਲਾਤ ਨੇ, ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਹਾਂ। ਸਤਲੁਜ ਦਰਿਆ ਦੇ ਨੇੜੇ ਜਿਹੜੇ ਲੋਕ ਰਹਿ ਰਹੇ ਨੇ, ਆਹ ਦੇਖ ਲਓ ਕਿਹੜੀਆਂ ਮੁਸ਼ਕਲਾਂ ਦੇ ਨਾਲ ਹੁਣ ਉਹਨਾਂ ਨੂੰ ਦੋ ਚਾਰ ਹੋਣਾ ਪੈ ਰਿਹਾ। ਕਿਉਂ? ਕਿਉਂਕਿ ਸਤਲੁਜ ਦਰਿਆ ਦਾ ਇਸ ਵਕਤ ਪਾਣੀ ਆਪਣੀਆਂ ਹੱਦਾਂ ਤੋੜ ਕੇ, ਬੰਨਾਂ ਨੂੰ ਤੋੜ ਕੇ ਬਾਹਰਲੇ ਪਾਸੇ ਨੂੰ ਆ ਗਿਆ। ਪਿੰਡਾਂ ਦੇ ਪਿੰਡ ਇਸ ਵਕਤ ਉਸ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ। ਹੜ੍ਹਾਂ ਵਰਗੇ ਇਸ ਵਕਤ ਕਹਿ ਸਕਦੇ ਹਾਂ ਹਾਲਾਤ ਨਹੀਂ, ਬਲਕਿ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹ ਆ ਚੁੱਕੇ ਨੇ। ਇਸ ਵਕਤ ਅਸੀਂ ਤੁਹਾਨੂੰ ਫਿਰੋਜ਼ਪੁਰ ਦੇ ਜਿਹੜੇ ਬਾਰਡਰ ਏਰੀਏ ਨੇ ਉਹਨਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਆਹ ਜ਼ਰਾ ਦੇਖ ਲਓ ਕਿਸ ਤਰੀਕੇ ਨਾਲ ਸੜਕਾਂ ਹੋਣ, ਸਕੂਲ ਹੋਣ, ਹਸਪਤਾਲ ਹੋਣ ਜਾਂ ਫਿਰ ਖੇਤ ਖਲਿਆਣ ਹੋਣ, ਪੂਰੇ ਦੇ ਪੂਰੇ ਸਭ ਕੁਝ ਜਲਮਗਨ ਇਸ ਵਕਤ ਹੋਇਆ ਹੋਇਆ ਹੈ। ਦੂਰ ਦੂਰ ਤੱਕ ਜੇਕਰ ਕੁਝ ਨਜ਼ਰ ਆ ਰਿਹਾ, ਸਿਰਫ ਔਰ ਸਿਰਫ ਪਾਣੀ, ਔਰ ਪਾਣੀ ਤੋਂ ਬਾਹਰ ਜਿਹੜੀ ਚੀਜ਼ ਹੈ ਉਹ ਹੈ ਪਾਣੀ ਦੇ ਵਿੱਚ ਕਈ ਕਈ ਫੁੱਟ ਤੱਕ ਡੁੱਬੇ ਹੋਏ ਘਰ ਜਾਂ ਫਿਰ ਆਪਾਂ ਕਹਿ ਲਈਏ ਦਰਖਤ। ਸਿਰਫ ਔਰ ਸਿਰਫ ਇਹੀ ਮੰਜ਼ਰ, ਜਿੱਧਰ ਨੂੰ ਵੀ ਤੁਸੀਂ ਆਪਣੀ ਨਜ਼ਰ ਦੌੜਾਉਂਦੇ ਹੋ, ਸਿਰਫ ਔਰ ਸਿਰਫ ਤੁਹਾਨੂੰ ਇਸੇ ਤਰੀਕੇ ਦੀਆਂ ਤਸਵੀਰਾਂ ਨਜ਼ਰ ਆਉਣਗੀਆਂ। ਤਾਂ ਫਿਰੋਜ਼ਪੁਰ ਦੇ ਨਜ਼ਦੀਕ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡ ਧੀਰਾ ਘਾਰਾ, ਟੱਲੀ ਗੁਲਾਮ, ਨਿਆਲ ਲਵੇਰਾ, ਕਮਾਲਵਾਲਾ, ਮੁੱਠਿਆਂਵਾਲਾ ਤੇ ਆਦਿ ਪਿੰਡਾਂ ਦੇ ਵਿੱਚ ਹੜ੍ਹ ਵਾਲੇ ਹਾਲਾਤ ਬਣ ਚੁੱਕੇ ਨੇ। ਤੇ ਇਸ ਵਕਤ ਤਸਵੀਰਾਂ ਤੁਹਾਨੂੰ ਅਸੀਂ ਉਹੀ ਬਾਰਡਰ ਇਲਾਕਿਆਂ ਦੀਆਂ ਦਿਖਾ ਰਹੇ ਹਾਂ ਕਿ ਕਿੰਨੇ ਭਿਆਨਕ ਹਾਲਾਤ ਨੇ। ਹਲੇ ਇਹ ਤੁਸੀਂ ਅੰਦਾਜ਼ਾ ਲਗਾਓ, ਇਹ ਤਾਂ ਪਾਣੀ ਚੜਿਆ ਹੋਇਆ, ਇਸ ਕਰਕੇ ਸਭ ਕੁਝ ਹਲੇ ਤੁਹਾਨੂੰ ਠੀਕ ਲੱਗ ਰਿਹਾ ਹੋਵੇਗਾ ਕਿ ਸਿਰਫ ਪਾਣੀ ਉੱਤਰ ਜਾਵੇਗਾ, ਪਰ ਇਹ ਜਦੋਂ ਪਾਣੀ ਉਤਰੇਗਾ, ਪਾਣੀ ਇੱਥੋਂ ਜਾਵੇਗਾ ਤੇ ਉਸ ਤੋਂ ਬਾਅਦ ਅਸਲ ਸਮੱਸਿਆਵਾਂ ਸ਼ੁਰੂ ਹੁੰਦੀਆਂ ਨੇ। ਉਸ ਤੋਂ ਬਾਅਦ ਬਿਮਾਰੀਆਂ ਦੇ ਫੈਲਣ ਦਾ ਖਤਰਾ ਹੁੰਦਾ ਹੈ ਔਰ ਇਸ ਤੋਂ ਇਲਾਵਾ ਜੰਗਲੀ ਜਿਹੜੇ ਜੀਵ ਹੁੰਦੇ ਨੇ, ਜਿਹੜੇ ਕਿ ਪਾਣੀ ਦੇ ਵਿੱਚ ਰਹਿੰਦੇ ਨੇ, ਉਹਨਾਂ ਤੋਂ ਵੀ ਵੱਧ ਸਭ ਤੋਂ ਵੱਧ ਖਤਰਾ ਹੁੰਦਾ, ਕਿਉਂਕਿ ਜਿਵੇਂ ਪਾਣੀ ਦੇ ਵਿੱਚ ਜਾਂ ਤਾਂ ਕੁਝ ਰੁੜ ਜਾਂਦੇ ਆ, ਜਿਹੜੇ ਬਚਦੇ ਆ ਫਿਰ ਉਹ ਆਪਣੀ ਜਾਨ ਬਚਾਉਣ ਦੇ ਲਈ ਐਸੇ ਇਲਾਕਿਆਂ ਦੇ ਵਿੱਚ ਆ ਜਾਂਦੇ ਆ, ਘਰਾਂ ਦੇ ਵਿੱਚ ਲੁਕਦੇ ਨੇ, ਛਿਪਦੇ ਨੇ। ਉਸ ਦੇ ਕਾਰਨ ਸਭ ਤੋਂ ਵੱਧ ਜਿਹੜੀ ਹੈ ਕਿ ਖਤਰਨਾਕ ਚੀਜ਼ ਹੁੰਦੀ ਹੈ ਸਨੈਕ ਬਾਈਟ, ਸੱਪ ਦੇ ਡੰਗ ਦਾ ਅਸਰ ਸਭ ਤੋਂ ਵੱਧ ਖਤਰਾ ਉਹ ਆਮ ਲੋਕਾਂ ਨੂੰ ਹੁੰਦਾ। ਉਸ ਤੋਂ ਇਲਾਵਾ ਜਿਹੜੇ ਲੋਕ, ਮਾਫ ਕਰੋ, ਯਾਨੀ ਕਿ ਜਿਹੜੇ ਜਾਨਵਰ ਵਗੈਰਾ ਇਸ ਪਾਣੀ ਦੀ ਚਪੇਟ ਵਿੱਚ ਆ ਕੇ ਮਰ ਜਾਂਦੇ ਨੇ, ਉਹਨਾਂ ਤੋਂ ਸੜੇਹਾਨ ਮਾਰਦੀ ਹੈ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਹੀ ਜਦੋਂ ਸਰੀਰ ਉਹਨਾਂ ਦਾ ਗਲ ਜਾਂਦਾ ਹੈ ਤਾਂ ਇੱਕ ਤਾਂ ਬਦਬੂ ਔਰ ਦੂਸਰਾ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਜੀਵ ਪੈਦਾ ਹੋ ਜਾਂਦੇ ਨੇ ਜਿਹੜੇ ਕਿ ਆਲੇ ਦੁਆਲੇ ਬਿਮਾਰੀਆਂ ਪੈਦਾ ਕਰਦੇ ਨੇ। ਆ ਦੇਖ ਲਓ, ਹੁਣ ਇਸ ਵਕਤ ਕਿਸ਼ਤੀਆਂ ਚੱਲ ਰਹੀਆਂ ਨੇ। ਕਿਸੇ ਸਮੇਂ ਇਹ ਖੇਤਾਂ ਦੇ ਵਿੱਚ ਲੋਕ ਤੁਰ ਕੇ ਆਪਣਾ ਕੰਮ ਕਰ ਰਹੇ ਹੁੰਦੇ ਨੇ ਜਾਂ ਖੇਤਾਂ ਵਾਲੀ ਮਸ਼ੀਨਰੀ ਕੰਮ ਕਰ ਰਹੀ ਹੁੰਦੀ ਹੈ। ਅੱਜ ਸੜਕਾਂ ਦੇ ਉੱਤੇ ਔਰ ਖੇਤਾਂ ਦੇ ਉੱਤੇ ਦੇਖੋ ਕਿਸ ਤਰੀਕੇ ਨਾਲ ਕਿਸ਼ਤੀਆਂ ਚੱਲ ਰਹੀਆਂ ਨੇ। ਕਿਸ਼ਤੀਆਂ ਦੇ ਨਾਲ ਲੋਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾ ਰਹੇ ਨੇ।
ਇਸੇ ਤਰੀਕੇ ਦੇ ਨਾਲ ਏਡ ਪਹੁੰਚਾਈ ਜਾ ਰਹੀ ਹੈ। ਕਿਸੇ ਨੂੰ ਰਾਸ਼ਨ ਪਾਣੀ ਚਾਹੀਦਾ ਹੈ ਜਾਂ ਕਿਸੇ ਨੂੰ ਰੈਸਕਿਊ ਕਰਨਾ, ਤਾਂ ਇਹਨਾਂ ਕਿਸ਼ਤੀਆਂ ਦੇ ਰਾਹੀਂ ਹੀ ਲੋਕਾਂ ਨੂੰ ਬਾਹਰਲੀ ਤਰਫ ਕੱਢਿਆ ਜਾ ਰਿਹਾ। ਇਸ ਤੋਂ ਇਲਾਵਾ ਥਾਂ ਥਾਂ ਦੇ ਉੱਤੇ ਜਿਹੜੇ ਆ ਮੰਡ ਦਾ ਏਰੀਆ ਹੋ ਗਿਆ, ਜੇਕਰ ਆਪਾਂ ਕਪੂਰਥਲਾ ਫਿਰੋਜ਼ਪੁਰ ਕਪੂਰਥਲੇ ਵਾਲੀ ਸਾਈਡ ਤੇ ਗੱਲ ਕਰੀਏ, ਜਾਂ ਫਿਰ ਹੁਣ ਜਿਹੜੀ ਆਹ ਤਸਵੀਰਾਂ ਤੁਹਾਨੂੰ ਫਿਰੋਜ਼ਪੁਰ ਦੀਆਂ ਦਿਖਾ ਰਿਹਾ, ਇੱਥੇ ਛੋਟੇ ਛੋਟੇ ਡੇਰੇ ਬਣੇ ਹੋਏ ਨੇ। ਇਹ ਡੇਰੇ ਕੋਈ ਧਾਰਮਿਕ ਡੇਰੇ ਨਹੀਂ, ਬਲਕਿ ਜਿਹੜਾ ਇੱਕ ਲੋਕਾਂ ਦਾ ਸਮੂਹ ਜਾਂ ਗਰੁੱਪ ਰਹਿੰਦਾ, ਉਹਨਾਂ ਨੂੰ ਕਹਿੰਦੇ ਨੇ ਡੇਰੇ। ਇਹ ਡੇਰਿਆਂ ਦੇ ਵਿੱਚ ਇਸ ਤਰੀਕੇ ਨਾਲ ਲੋਕ ਰਹਿੰਦੇ ਨੇ। ਹੁਣ ਕੁਝ ਲੋਕ ਤਾਂ ਇਸ ਥਾਂ ਤੋਂ ਦੂਰ ਚਲੇ ਗਏ ਨੇ, ਪਰ ਕੁਝ ਲੋਕ ਹਲੇ ਵੀ ਆਪਣੇ ਘਰਾਂ ਦੇ ਵਿੱਚ ਨੇ, ਕਿਉਂਕਿ ਡੰਗਰ ਵੱਛੇ ਉਹਨਾਂ ਨੇ ਰੱਖੇ ਹੋਏ ਨੇ। ਉਹ ਕਹਿੰਦੇ ਅਸੀਂ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦੇ, ਅੰਤਿਮ ਸਾਹ ਤੱਕ ਅਸੀਂ ਇਹਨਾਂ ਦੇ ਨਾਲ ਰਹਾਂਗੇ, ਕਿਉਂਕਿ ਇਹਨਾਂ ਨੇ ਸਾਡਾ ਅੱਜ ਤੱਕ ਸਾਥ ਦਿੱਤਾ ਤਾਂ ਅੱਜ ਇਨਸਾਨ ਇਹਨਾਂ ਜਾਨਵਰਾਂ ਦਾ, ਇਹਨਾਂ ਡੰਗਰਾਂ ਦਾ ਸਾਥ ਦੇ ਰਹੇ ਨੇ, ਤੇ ਇਸ ਕਰਕੇ ਆਪਣੇ ਜਿਹੜੇ ਉਹਨਾਂ ਦੇ ਪਸ਼ੂ ਨੇ ਉਹਨਾਂ ਦੇ ਨਾਲ ਹੀ ਲੋਕ ਰੁਕਣ ਦੇ ਲਈ ਮਜਬੂਰ ਨੇ। ਹਾਲਾਂਕਿ ਕੁਝ ਸਮਾਜ ਸੇਵੀ ਜਥੇਬੰਦੀਆਂ ਵੀ ਨੇ ਔਰ ਪ੍ਰਸ਼ਾਸਨ ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਤੱਕ ਘੱਟੋ ਘੱਟ ਚਾਰਾ ਜ਼ਰੂਰ ਪਹੁੰਚਾਇਆ ਜਾਵੇ, ਤਾਂ ਕਿ ਜਿਹੜੇ ਇਹਨਾਂ ਦੇ ਜੀਵ ਨੇ ਉਹ ਆਖਿਰਕਾਰ ਜ਼ਿੰਦਾ ਰਹਿ ਸਕਣ। ਤਸਵੀਰਾਂ ਬੜੀਆਂ ਹੀ ਇਸ ਵਕਤ ਆ ਤੁਸੀਂ ਦੇਖ ਸਕਦੇ ਹੋ, ਇਹ ਫਿਰੋਜ਼ਪੁਰ ਦੇ ਕੰਢੀ ਖੇਤਰਾਂ ਦੀਆਂ ਤੁਹਾਨੂੰ ਪੂਰੀ ਅੱਛੀ ਤਸਵੀਰਾਂ ਦਿਖਾ ਰਹੇ ਹਾਂ। ਸੜਕ ਥੋੜੀ ਥੋੜੀ ਇਸ ਵਕਤ ਦਿਖ ਰਹੀ ਹੈ, ਲੇਕਿਨ ਪੂਰੇ ਤਰੀਕੇ ਦੇ ਨਾਲ ਇੱਕ ਵਾਰ ਤਾਂ ਆਪਾਂ ਕਹਿ ਸਕਦੇ ਹਾਂ ਜਲਮਗਨ ਹੋ ਚੁੱਕੀ ਹੈ। ਕਿਸੇ ਕਿਸੇ ਥਾਂ ਦੇ ਉੱਤੇ ਪੈਚਿਸ ਦੇ ਰੂਪ ਦੇ ਵਿੱਚ ਸੜਕ ਦਿਖ ਰਹੀ ਹੈ ਔਰ ਸੜਕ ਦੇ ਦੋਵੇਂ ਪਾਸੇ ਪਤਾ ਨਹੀਂ ਚੱਲ ਰਿਹਾ ਕਿ ਸੜਕ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਖਤਮ ਹੁੰਦੀ ਹੈ, ਕਿਸ ਤੋਂ ਬਾਅਦ ਕੱਚਾ ਏਰੀਆ, ਫਿਰ ਉਸ ਤੋਂ ਬਾਅਦ ਕਿੱਥੇ ਖੇਤ ਖਲਿਹਾਨ ਨੇ। ਸਭ ਕੁਝ ਪਾਣੀ ਦੇ ਵਿੱਚ ਜਲਮਗਨ ਹੋ ਚੁੱਕਿਆ ਹੈ। ਲੋਕ ਬੜੀ ਹੀ ਮੁਸਤੈਦੀ ਦੇ ਨਾਲ ਸੜਕਾਂ ਨੂੰ ਕ੍ਰਾਸ ਕਰ ਰਹੇ ਨੇ, ਕਿਉਂਕਿ ਜਾਨ ਜਾਨ ਦਾ ਵੀ ਖਤਰਾ ਹੁੰਦਾ ਹੈ। ਕਈ ਥਾਵਾਂ ਦੇ ਉੱਤੇ ਜਿੱਥੇ ਖੇਤ ਡੂੰਘੇ ਨੇ, 10 ਤੋਂ 12 ਫੁੱਟ ਡੂੰਘੇ ਨੇ ਸੜਕ ਦੇ ਤੋਂ ਨੀਵੇਂ, ਉੱਥੇ ਸਭ ਤੋਂ ਵੱਧ ਖਤਰਾ ਹੁੰਦਾ ਹੈ। ਜੇਕਰ ਕੋਈ ਵਾਹਨ ਪਲਟ ਜਾਵੇ ਜਾਂ ਕੋਈ ਆਮ ਇਨਸਾਨ ਡਿੱਗ ਜਾਵੇ, ਫਿਰ ਉਹਦਾ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਲੋਕਾਂ ਦੀ ਜਾਨ ਤੇ ਵੀ ਆਈ ਹੋਈ ਹੈ। ਪ੍ਰਸ਼ਾਸਨ ਮੁਸਤੈਦ ਹੈ, ਪ੍ਰਸ਼ਾਸਨ ਲੋਕਾਂ ਨੂੰ ਅਪੀਲ ਵੀ ਕਰ ਰਿਹਾ ਕਿ ਆਪਣੇ ਘਰ-ਬਾਰ ਇੱਥੋਂ ਛੱਡ ਕੇ ਤੁਸੀਂ ਬਾਹਰ ਆ ਜਾਓ। ਇਸ ਤੋਂ ਇਲਾਵਾ ਕੁਝ ਲੋਕਾਂ ਦੀ ਜੇਕਰ ਆਪਾਂ ਦੇਖੀਏ ਨਾਰਾਜ਼ਗੀ ਵੀ ਦੇਖਣ ਨੂੰ ਮਿਲੀ ਹੈ, ਭਾਵੇਂ ਪ੍ਰਸ਼ਾਸਨ ਹੋਵੇ ਜਾਂ ਸਥਾਨਕ MLA ਵਗੈਰਾ ਹੋਣ, ਜਿਹੜੇ ਜਦੋਂ ਵੀ ਉਹ ਹਾਲਾਤ ਪੁੱਛਣ ਆਉਂਦੇ ਨੇ ਜਾਂ ਹਾਲਾਤਾਂ ਦਾ ਜਾਇਜ਼ਾ ਲੈਣ ਆਉਂਦੇ ਨੇ, ਤਾਂ ਉਸ ਵੇਲੇ ਪਿੰਡਾਂ ਵਾਲੇ ਉਹਨਾਂ ਨੂੰ ਜ਼ਰੂਰ ਦੋ ਚਾਰ ਸੁਣਾਉਂਦੇ ਨੇ ਕਿ ਆ ਦੇਖੋ, ਇਹ ਹੈ ਤੁਹਾਡਾ ਵਿਕਾਸ, ਕਿਸ ਤਰੀਕੇ ਦੇ ਨਾਲ ਵਿਕਾਸ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸੇ ਕਰਕੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਕਹਿ ਰਹੇ ਨੇ ਕਿ ਸਾਡੇ ਹੱਥ ਜੋ ਬਸ ਹੈ ਉਹ ਅਸੀਂ ਸਭ ਕੁਝ ਕਰ ਰਹੇ ਹਾਂ। ਲੋਕੀ ਕੀ ਕਹਿ ਰਹੇ ਨੇ, ਪ੍ਰਸ਼ਾਸਨ ਦਾ ਉਹਨਾਂ ਨੂੰ ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ ਜਾ ਰਿਹਾ, ਆ ਸੁਣਦੇ ਹਾਂ ਔਰ ਤਸਵੀਰਾਂ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ।
ਤੇ ਇੱਥੇ ਜਿਹੜੇ ਪਿੰਡ ਆ, ਲਗਭਗ ਜਿਹੜੇ ਸਾਡੇ ਨੇੜੇ ਨੇੜੇ ਪਿੰਡ, 7 ਪਿੰਡ ਜਿਹੜੇ ਆ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਆ। ਉਹਨਾਂ ਦੀਆਂ ਖੇਤ ਜਿਹੜੇ ਆ ਤਬਾਹ ਹੋ ਚੁੱਕੇ ਆ ਜੀ। ਅਤੇ ਫਸਲ ਜਿਹੜੀ ਆ ਲਗਭਗ ਜਿਹੜੀ 7000 ਕਿੱਲਾ ਜਿਹੜੀ ਆ ਫਸਲ ਡੁੱਬ ਚੁੱਕੀ ਆ, ਜਿਹੜੀ ਬਿਲਕੁਲ ਇਸ ਵੇਲੇ ਫਨਾਹ ਫਿੱਲੀ ਹੋ ਚੁੱਕੀ ਆ ਜੀ। ਤੇ ਹੋਰ ਵੀ ਹੁਣ ਜ਼ੋਰ ਦੇ ਨਾਲ ਪਾਣੀ ਜਿਹੜਾ ਅੱਗੇ ਚੜ੍ਹ ਰਿਹਾ ਵਾ, ਅੱਗੇ ਚੜ੍ਹ ਰਿਹਾ ਵਾ ਪਾਣੀ ਤੇ ਫਸਲਾਂ ਦੇ ਵਿੱਚ ਜ਼ੋਰਾਂ ਦੇ ਨਾਲ ਵੜੀ ਜਾਂਦਾ ਵਾ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਲੇ ਜਿਹੜੇ ਆ ਦਰ ਛੱਡ ਕੇ ਤੇ ਸਾਨੂੰ ਥੋੜ੍ਹਾ ਜਿਹਾ ਪਾਣੀ ਸਾਡਾ ਹੌਲਾ ਕੀਤਾ ਜਾਵੇ। ਉਹ ਵੀ ਸਾਡੇ ਭਰਾ ਵਾ, ਅਸੀਂ ਉਹਨਾਂ ਨੂੰ ਮਾਰਨਾ ਨਹੀਂ ਚਾਹੁੰਦੇ, ਪਰ ਸਾਡਾ ਵੀ ਕੁਛ ਨਾ ਕੁਛ ਇੱਧਰੋਂ ਪਾਣੀ ਜਿਹੜਾ ਹੌਲਾ ਕੀਤਾ ਜਾਵੇ।
ਕਿੰਨੇ ਪਿੰਡ ਨੇ, ਕਿਹੜੇ ਕਿਹੜੇ ਪਿੰਡ ਜਿਹੜੇ ਇਹਦੇ ਪਾਣੀ ਦੀ ਮਾਰ ਹੇਠਾਂ ਆ ਗਏ ਨੇ?
ਇਹ ਪਿੰਡ ਜੀ ਬੰਡਾਲਾ, ਟੱਲੀ ਗੁਲਾਮ, ਧੀਰਾ ਘਰ, ਨਿਹਾਲਾ ਲਵੇਰਾ, ਇੱਧਰ ਬਾਲਾ ਮੇਗਾ, ਜਾਮਾ ਮੇਗਾ, ਮੁੱਠਿਆਂ ਵਾਲਾ, ਕਾਮਲ ਵਾਲਾ, ਇਹ 7-8 ਪਿੰਡ ਜਿਹੜੇ ਸਾਡੇ ਨੇੜੇ ਨੇੜੇ ਬਿਲਕੁਲ ਜੀ, ਤੇ ਪਿੱਛੇ ਵੀ ਤੇ ਅੱਗੇ ਵੀ ਬਹੁਤ ਜ਼ਿਆਦਾ ਪਿੰਡ ਨੇ ਜੀ। ਸਾਨੂੰ ਤੇ ਇੰਝ ਲੱਗਦਾ ਜਨਾਬ ਵੀ ਇਹ ਕੋਈ ਕੁਦਰਤੀ ਆਫਤ ਨਹੀਂ ਗੀ, ਇਹ ਹਰ ਸਾਲ ਦੀ ਤਰ੍ਹਾਂ ਸਾਨੂੰ ਨਾ ਇੱਕ ਇਹ ਬੰਨਾਂ ਤੋਂ ਅੰਦਰ ਜਿਹੜੇ ਅਸੀਂ ਲੋਕ ਆ, ਸਾਨੂੰ ਇੱਕ ਸ਼ਿਕਾਰ ਬਣਾਇਆ ਜਾਂਦਾ ਸਰਕਾਰ ਦੇ ਬੰਦਿਆਂ ਵੱਲੋਂ। ਸ਼ਿਕਾਰ ਬਣਾ ਕੇ ਸਾਨੂੰ ਮਾਰ ਕੇ ਅਤੇ ਫਿਰ ਇਸੇ ਦੇ ਰੋਟੀਆਂ ਸੇਕਦੇ, ਇਸੇ ਦੇ ਉਹ ਵੱਡੀਆਂ ਮੋਟੀਆਂ ਰਕਮਾਂ ਇਕੱਠੀਆਂ ਕਰਦੇ ਆ, ਕਰੋੜਾਂ ਰੁਪਈਏ ਇਕੱਠੇ ਕਰਕੇ, ਤੇ ਫਿਰ ਉਹ ਆਪਣੀਆਂ ਜਾਇਦਾਦਾਂ, ਕਾਰਾਂ, ਕੋਠੀਆਂ ਬਣਾਉਂਦੇ ਆ ਜੀ।
ਇਹ ਤੁਸੀਂ ਦੇਖ ਸਕਦੇ ਆਪਾਂ ਜਿਹੜਾ ਇਹ ਫਿਰੋਜ਼ਪੁਰ ਦੇ ਧੀਰਾਕਾਰਾ ਪਿੰਡ ਹੈਗਾ ਤੇ ਉਸ ਤੋਂ ਇਲਾਵਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਹੈਗਾ, ਇਹਦੇ 'ਚ ਥੋੜਾ ਪਾਣੀ ਭਰਿਆ ਹੈਗਾ, ਪਰ ਇਹ ਆ ਕਿ ਅੱਗਿਓਂ ਰਿਲੀਜ਼ ਹੋ ਰਿਹਾ ਵਾ। ਤੇ ਇਹਦੇ ਨਾਲ ਆਪਾਂ ਦੇਖ ਸਕਦੇ ਹਾਂ ਕਿ ਕਰੀਕ ਹੈਗੀ ਆ, ਜਿਹੜਾ ਦਰਿਆ ਦੇ ਵਿੱਚੋਂ ਕਰੀਕ 'ਚ ਪਾਣੀ ਆ ਕੇ ਇੱਧਰ ਤੇ ਇੱਧਰ ਦੀ ਘੁੰਮ ਰਿਹਾ ਪਾਣੀ। ਇਹ ਇੱਥੇ ਜਿੱਦਾਂ ਆਪਾਂ ਦੇਖ ਸਕਦੇ ਢਾਣੀਆਂ ਦੇ ਵਿੱਚ ਰਹਿ ਰਹੇ ਲੋਕ, ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕੀਤੀ ਸੀ ਕਿ ਜੇ ਬਾਹਰ ਆਉਣਾ ਚਾਹੁੰਦੇ ਤਾਂ ਆ ਸਕਦੇ, ਸਾਡੇ ਪ੍ਰਬੰਧ ਹੈਗੇ ਆ, ਪਰ ਇਹ ਅਜੇ ਆਉਣਾ ਨਹੀਂ ਚਾਹੁੰਦੇ ਕਿ ਅਸੀਂ ਅਜੇ ਉੱਥੇ ਹੀ ਰਹਿਣਾ ਚਾਹੁੰਦੇ ਆ।
500-700 ਘਰ ਹੈਗਾ ਜੀ।
ਤੇ ਉਹਦੇ ਵਿੱਚ ਇਹ ਹੈ ਕਿ ਸਾਡੇ ਵੱਲੋਂ ਪ੍ਰਬੰਧ ਕੀਤਾ ਗਿਆ। ਕੱਲ ਜੇ ਆਪਣੇ ਡੀਐਮਓ ਜਿਹੜਾ ਡਿਸਟ੍ਰਿਕਟ ਮੰਡੀ ਅਫਸਰ ਹੈਗਾ, ਉਹਦੀ ਡਿਊਟੀ ਲਗਾਈ ਆ, ਉਹ ਚਾਰੇ ਦਾ ਪ੍ਰਬੰਧ ਕਰ ਦੇਗਾ ਇੱਥੇ। ਇਦਾਂ ਜਿਹੜਾ ਫੂਡ ਸਪਲਾਈ ਡਿਪਾਰਟਮੈਂਟ ਹੈਗਾ, ਉਹਨਾਂ ਵੱਲੋਂ ਆਪਣੇ ਪੈਕਟ ਵਗੈਰਾ ਖਾਣੇ ਦੇ ਤਿਆਰ ਕੀਤੇ ਹੈਗੇ ਆ, ਉਹ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਾਂਗੇ ਜੇ ਜ਼ਰੂਰਤ ਪੈਂਦੀ ਹੈ ਤੇ।